ہاں جی، ست سری اکال جی، کی حال چال آ جی؟ امید آ ٹھیک ٹھاک ہووو گے سارے۔ تے اج واہوا دناں بعد ای ولاگ شوٹ کرن لگے آں۔ تھوڑے بزی سی، ریلاں رولاں پا دئی دیاں سیگیاں، لائیو پا دئی دا تھوڑا۔ تے اج تہانوں دکھاؤندے آں پورا ولاگ فیر کداں فیر اج کی لگ رہیا وا۔ کوچ صاحب پچھے کیتی ہوئی تیاری تے دکھاؤندے اگے تہانوں ولاگ چ۔ آ جاؤ فیر۔ شاباش کرن، شاباش۔ واہ واہ، شاباش بگلے، شاباش، ویری گڈ۔ او بلے پالیا۔ نکے نکے گبھرو ویکھ لو تسیں، محنت نوں ہوئے ہوئے آ۔ چل او سہج، چل چل، مار چھال، دب کے مار چھال۔ اوہ مگرلا آ گیا ای تیرے تے، تیرا رشتے دار۔ چلو چلو چلو، ویری گڈ، شاباش شاباش۔ چلو چلو چلو، ویری گڈ، ویری گڈ۔ چلو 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 چلو، ایداں کپے سٹی جاندے۔ چلو گھوٹی، جے گھٹ لائے ہے نا، فیر ای دو بوتلاں ملنیاں برہمی دیاں۔ چل چل چل، شاباش شاباش، بلے کرن، شاباش، ویری گڈ، ویری گڈ۔ چلو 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 چلو۔ چل چل، شاباش بگلے، شاباش شاباش، لاؤ ڈنڈ، لاؤ ڈنڈ، ویری گڈ۔ شاباش۔ بھائی پھیرو ایہدے چول، پھیرو ایہدے۔
مامے دا فون آیا مینوں۔
مامے دا آیا تے پھیرو چول ایہدے۔
چل چل، توں کر، چپ کر۔
چل چل چل، تیرے تے ای آ فوکس، جاؤ پئی او۔ چلو چلو چلو، شاباش شاباش۔ اودھر لالی ہونی وی سیریز تیار کری بیٹھے آ۔ آ جاؤ، آؤندے نہیں ہن۔
لا لین بھائی، فیر آؤندے آ۔
لا لئے اوہناں نے بس کو۔ لو بئی لالی تیار آ مترا۔ اوہ مگرلا ویکھ، کہندا لا لین دے، لا لین دے، اوہدی وکھی تانہہ ہوئی ہونی آ۔ آہو، تاہیوں کہندا لا لین دے اوہناں نوں۔ چل وی لالی، او کاکے بنے ہو جا۔ شاباش، ویری گڈ، ویری گڈ۔ چل چل منو، شاباش۔
لک تے ہتھ، تینوں بار بار اک واری کہیا، ہن جیہدے چکے میں چھتر پھیروں اوئے۔ تھوڑا گیپ پا لیا کرو، چار پنج۔ چل چل منو، چل چل چل۔
تینوں کی ہویا؟
ایتھے آن کے رو۔
ہیں؟ کی ہویا وا؟
اوہ چار کپے پہلاں۔
بولدا نئیں گا۔ آہ چاہیدا جذبہ۔ چل چل، پہنچدا کپے تائیں۔ ہیپی بھاجی، شاباش، ویری گڈ جی۔ ڈنڈوں کا تانڈو۔ چلو چلو چلو، ویری گڈ، شاباش۔
چل میں تیرے کراں پٹ کے سہی۔ چل۔
ਡੰਡ ਮਾਰ ਪورا।
ਹਾਏ ਓਏ, ਰਾਹ 'ਚ ਈ ਸੁੱਟ ਲਈ, ਕੀ ਹੋਇਆ? ਚੱਲ ਓ ਸੇਵਕਾ।
ਚੱਲ ਚੱਲ ਲਾਲੀ, ਇੱਕ ਰਹਿ ਗਿਆ।
ਬਹਿ ਗਏ ਆ, ਕੀ ਗੱਲ ਆ? ਕਿ ਬਹਾਤੇ ਆ ਕੋਚ ਨੇ? ਚੱਲ ਚੱਲ, ਆ ਜਾ, ਆ ਜਾ, ਮਿੰਟੋ ਮਿੰਟ ਮਾਰ ਲਾ, ਕੁਛ ਨਹੀਂ ਹੁੰਦਾ। ਚੱਲ ਚੱਲ ਚੱਲ, ਸ਼ਾਬਾਸ਼ ਕਰਨੀ, ਸ਼ਾਬਾਸ਼, ਖਿੱਚਦੇ ਖਿੱਚਦੇ। ਵੈਰੀ ਗੁੱਡ, ਆ ਜਾਓ, ਆ ਜਾਓ, ਆ ਜਾਓ। ਓਏ ਹੋਏ ਹੋਏ, ਓ ਵੇ। ਚਲੋ, ਚਲੋ, ਚਲੋ। ਚਲੋ, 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 ਚਲੋ। ਲੈ ਆਉਣੇ ਦੁੱਧ, ਤੂੰ ਸੈੱਟ ਲਾ ਭਾਜੀ, ਇਹਦੇ ਕੋਲ ਸੈੱਟ ਲਾ ਦੋ, ਕੋਈ ਨਾ।
ਆ ਦੇ ਜਿੱਦਾਂ ਲੱਗਾ ਹੋਇਆ।
ਭਾਈ ਮੈਨੂੰ ਕਹਿੰਦਾ ਤੁਰਨਾ ਨਹੀਂ ਗਾ।
ਚਲੋ, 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 ਚਲੋ। ਵੈਰੀ ਗੁੱਡ, ਸ਼ਾਬਾਸ਼, ਸ਼ਾਬਾਸ਼, ਸ਼ਾਬਾਸ਼ ਬੁਗਲੇ, ਸ਼ਾਬਾਸ਼। ਚੱਲ ਸਹਿਜ, ਹੋ ਜਾ, ਹੋ ਜਾ।
ਚੱਲ ਚੱਲ, ਬਾਹਵਾਂ ਦੇ ਥੱਲੇ ਡੰਡ ਨਹੀਂ ਮਾਰਦਾ। ਥੱਲੇ ਡੰਡ ਮਾਰਨਾ ਓਏ।
ਏਦਾਂ ਨਾ ਬਈ।
ਆਹੋ, ਆ ਜਾ।
ਚਲੋ, ਚਲੋ, ਚਲੋ।
ਚੱਲ।
ਕੀ ਖੜ ਕਾਹਤੋਂ ਗਏ ਆ?
ਚੱਲ ਡੰਡ, ਚੱਲ, ਚੱਲ। ਡੰਡ ਮਾਰ, ਲੱਕ ਨੀਵਾਂ ਰੱਖੋ।
ਚੱਲ, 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 ਸਹਿਜ ਚੱਲ। ਚਲੋ, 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 ਵੈਰੀ ਗੁੱਡ, ਸ਼ਾਬਾਸ਼। ਸ਼ਾਬਾਸ਼, ਸ਼ਾਬਾਸ਼, ਬਹੁਤ ਸੋਹਣੇ, ਸ਼ਾਬਾਸ਼, ਵੈਰੀ ਗੁੱਡ। ਚਲੋ, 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 ਸ਼ਾਬਾਸ਼।
ਲੱਕ ਨੀਵਾਂ ਪੁੱਤ, ਲੱਕ ਨੀਵਾਂ ਪੁੱਤ। ਚਲੋ, ਚਲੋ, ਸ਼ੁਰੂ ਕਰੋ। ਚੱਲ, ਚੱਲ, ਲੰਘ ਲੈ, ਹਾਂ, ਚੱਲ। ਉੱਤੋਂ ਦੀ ਲਿਆ ਵਿੱਚ, ਹਾਂ, ਹੁਣ ਆਇਆ ਕਿ ਨਹੀਂ? ਚੱਲ, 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 ਚੱਲ। ਚੱਲ, ਚੱਲ, ਲੰਘ ਲੈ ਦੇ ਕਰੋ। ਚੱਲ, ਚੱਲ। ਲੱਕ ਤੇ ਹੱਥ ਦੇ।
ਚਲੋ, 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 ਵੈਰੀ ਗੁੱਡ, ਸ਼ਾਬਾਸ਼।
ਲੱਕ ਤੇ ਹੱਥ। ਪੰਜੇ ਦੇ, ਪੰਜੇ ਦੇ। ਲੱਕ ਤੇ ਹੱਥ ਰੱਖਿਆ ਕਰੋ।
ਉਹਦੇ ਹਵਾ ਨਿਕਲੀ ਹੋਈ ਸਾਰੀ, ਮੋਟਿਆ।
ਚਲੋ, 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 ਬਹਿੰਦੇ ਨੇ ਗੇ।
ਓਏ, ਆਹ ਗਿਆਨੀ ਮਿਹਨਤ ਨਹੀਂ ਸੀ ਲਾਉਂਦਾ।
ਕਿਹੜਾ?
ਇਹ ਭੱਜ ਗਿਆ।
ਹਾਂ ਭਾਈ।
ਰਹਿਣ ਦੇ।
ਓਏ ਇਹਦਾ, ਉਰੇ ਆ ਓਏ।
ਚਲੋ, ਚਲੋ, ਤੁਸੀਂ ਚਲੋ, ਤੁਸੀਂ। ਕੀ ਗੱਲ ਆ? ਆ ਵੇਖ ਲੈ, ਵਿੱਚ ਆਉਂਦਾ ਆ ਵਲੌਗ ਦੇ ਸਾਰਾ ਕੁਛ ਈ। ਆ ਜਾਓ, ਆ ਜਾਓ, ਆ ਜਾਓ। ਚੱਲ, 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 ਚੱਲ। ਚੱਲ ਮੰਨੂ ਚੱਲ, ਸਾਹ ਨਹੀਂ ਲੈਣਾ ਬਹਾਨੇ ਨਾਲ।
ਕਹਿੰਦਾ ਵੱਖੀ ਚੜ੍ਹ ਗਈ ਤਾਂ ਬਹਿ ਗਿਆ।
ਕਿਹਦੀ, ਮੰਨੂ ਦੀ?
ਆਹ ਭਾਜੀ ਮਗਰ ਬੇੜਾ।
ਚੱਲ, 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 ਚੱਲ।
ਚੱਲ, ਚੱਲ।
ਤੁਸੀਂ ਚਲੋ, ਤੁਸੀਂ ਚਲੋ।
ਰੱਖ ਓਏ, ਲੱਕ ਨੀਵਾਂ। ਓ ਥੱਲੇ ਡੰਡ ਨਹੀਂ ਮਾਰਦਾ।
ਚੱਲ ਚੱਲ।
ਘੁੰਮ ਕੇ ਰਾਈਟ ਲੈਫਟ ਸਟ੍ਰੇਟ। ਸ਼ਾਬਾਸ਼ ਮੰਨੂ, ਸ਼ਾਬਾਸ਼।
ਤੁਹਾਡੇ ਜੁੱਤੀਆਂ ਪੈਣੀਆਂ ਦੋਵਾਂ ਦੇ।
ਭਾਜੀ ਇਹਨਾਂ ਨੇ ਜੋ ਛਿੱਟੀ ਫੇਰ ਚਿੰਜੜੀ ਛੇੜਦੇ ਬੰਦਿਆਂ ਦੂਜਿਆਂ ਨੂੰ ਨਹੀਂ ਲਾਉਣ ਦਿੰਦੇ ਗੇ। ਚਲੋ ਚਲੋ, ਵੈਰੀ ਗੁੱਡ, ਸ਼ਾਬਾਸ਼। ਚੱਲ ਵੀ ਮੁੰਡਿਆ, ਸ਼ਾਬਾਸ਼ ਸ਼ਾਬਾਸ਼। ਕਹਿੰਦੇ 6-6 ਫੁੱਟੇ ਆ ਮੁੰਡੇ। ਚੱਲ ਚੱਲ ਲਾਲੀ, ਸ਼ਾਬਾਸ਼, ਵੈਰੀ ਗੁੱਡ, ਵੈਰੀ ਗੁੱਡ। ਚਲੋ ਚਲੋ ਚਲੋ, ਸ਼ਾਬਾਸ਼ ਸ਼ਾਬਾਸ਼ ਬੱਚਿਓ, ਸ਼ਾਬਾਸ਼, ਖਾਈ ਦੋ ਕੰਮ ਨੂੰ। ਚਲੋ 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 ਚਲੋ, ਬੱਲੇ ਜਮਸ਼ੇਰੀਓ। ਚੱਲ ਵੀ ਨਾਲ ਵਾਲਿਆ, ਖਿੱਚਦੇ ਕੰਮ ਤੂੰ ਵੀ। ਚੱਲ ਵੀ, ਚੱਲ ਵੀ, ਚੱਲ ਵੀ। ਚਲੋ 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 ਚਲੋ, ਖੜ ਗਈਆਂ। ਕਹਿੰਦੇ ਆਹ ਮੇਨ ਡੱਬਾ ਅੱਜ। ਉਹ ਨਿੱਕੇ ਨਿਆਣੇ ਪਿੱਛੇ ਹੋ ਜਾਇਆ ਕਰੋ, ਜਿਨ੍ਹਾਂ ਨੂੰ ਨਹੀਂ ਪਤਾ ਲੱਗਦਾ, ਜਿਹਦੇ ਕੋਲ ਕੁੱਪਾ ਡਿੱਗਦਾ ਹੁੰਦਾ। ਚਲੋ ਚਲੋ ਚਲੋ। ਭਾਜੀ ਕੱਢੋ ਇਹਦਾ ਪਾਣੀ ਬਾਹਰ, ਇਹਨੂੰ ਕਰਾਓ ਮਾੜਾ ਸਹੀ। ਚੱਲ ਸਹਿਜ, ਕੀ ਕਰਦਾ ਪੁੱਤ? ਲਾਊਂਗਾ ਤਾਂ ਪਤਾ ਲੱਗਣਾ।
ਜਿਹਦੇ ਕੋਲ ਨਹੀਂ ਟੱਪ ਹੁੰਦਾ, ਬਾਹਰ ਦੀ ਹੋ ਜਾਇਆ ਕਰੋ।
ਬਾਹਰ ਦੀ ਹੋ ਜਾਇਆ ਕਰੋ ਜਿਹੜੇ ਬੰਦੇ ਕੋਲ ਨਹੀਂ ਟੱਪ ਹੁੰਦਾ। ਭਾਜੀ ਕਹਿੰਦਾ ਸ਼ਾਬਾਸ਼, ਚਲੋ। ਚੱਲ ਵੀ, ਚੱਲ ਵੀ ਗੱਭਰੂਆ, ਸ਼ਾਬਾਸ਼ ਸ਼ਾਬਾਸ਼, very good, very good. Yeah ਬੁਗਲੋ, come on, come on babes. ਮੈਂ ਸਹਿਜ ਨੂੰ ਪੁੱਛਿਆ, ਮੈਂ ਕਿਹਾ ਮੈਂ ਵੀ ਤੁਹਾਡੇ ਨਾਲ ਮਿਹਨਤ ਲਾਉਂਦਾ ਰਹਿੰਦਾ ਕੈਂਪ 'ਚ। ਕਹਿੰਦਾ ਭਾਜੀ ਨਹੀਂ। ਮੈਂ ਕਿਹਾ ਸਹਿਜ ਨੂੰ ਕੀ ਪਤਾ ਭਾਜੀ, ਰੋਟੀਆਂ ਖਾ ਖਾ ਉਦਾਂ ਹੀ ਦਿਮਾਗ ਖਰਾਬ ਹੋਇਆ ਹੋਇਆ।
ਹੋਰ ਬਰਗਰ ਬਹੁਤ ਖਾਂਦਾ ਨਾ।
ਯਾਦਦਾਸ਼ਤ ਚਲ ਗਈ ਆ ਪਿਛਲੇ 2 ਕੁ ਸਾਲਾਂ ਵਾਲੀ।
ਹਾਂ, ਅੱਜ ਬੋਲਦਾ ਹੀ ਨਹੀਂ।
ਤੈਨੂੰ ਭਾਜੀ ਬੁਲਾਉਣ ਡਿਆ, ਬੋਲਦਾ ਨੀਗਾ।
ਤੈਨੂੰ ਕਹਿੰਦਾ ਵੀ ਉਹ ਮਿਹਨਤ ਨਹੀਂ ਲਾਉਂਦਾ ਰਿਹਾ ਅਮਨ, ਤੂੰ ਕਿਹਾ ਸੀ?
ਭਾਜੀ ਕਹਿੰਦਾ ਇਹ ਲਾਉਂਦਾ ਹੀ ਨਹੀਂ ਰਿਹਾ।
ਹਾਂ, ਤੂੰ ਲਾਉਂਦਾ ਨਹੀਂ ਰਿਹਾ ਪਿਛਲੇ ਸਾਲ।
ਮੈਂ ਕਿਹਾ ਮੈਂ ਕੁੱਪੇ ਲਾਏ ਇਦਾਂ, ਕਹਿੰਦਾ ਤੂੰ ਕੋਲ ਲੱਗਣਾ ਹੀ ਨਹੀਂ, ਤੂੰ ਕਿੱਦਾਂ ਲਾ ਲੂੰਗਾ ਕਹਿੰਦਾ ਕੁੱਪੇ।
ਏਦਾਂ ਨਹੀਂ ਕਿਹਾ ਸੀ ਭਾਜੀ।
ਹਾਂ।
ਹਨਾ ਭਾਈ ਨੇ ਪੁੱਛਿਆ ਵੀ ਤੁਸੀਂ ਮਿਹਨਤ ਲਾਉਂਦੇ ਰਹੇ ਆ, ਮੈਨੂੰ ਯਾਦ ਨਹੀਂ, ਮੈਂ ਕਿਹਾ ਉਹ ਰਸੇ ਰੁਸੇ ਲਾਉਂਦੇ ਰਹੇ।
ਰਸ਼ੇ?
ਕਿਹੜੇ ਰਸੇ?
ਰਸੇ ਉਹ ਵਾਲੇ।
ਉਹ ਕੀ ਕਰਦਾ ਰਿਹਾ ਉਹਨੂੰ?
ਕੁੱਪੇ ਨਹੀਂ ਮੈਂ ਵੇਖਿਆ।
ਮੈਂ ਕਿਹਾ ਮੈਂ ਹੁਣ ਵੀਡੀਓ ਦਿਖਾਉਣੀ ਆ ਭਾਜੀ ਨੂੰ ਪੁਰਾਣੀਆਂ ਕੱਢ ਕੇ।
ਹੈਂ? ਤੈਨੂੰ ਇੰਨਾ ਚੇਤਾ, ਖਾ ਖਾ ਕੇ ਬਰਗਰ ਚੇਤਾ ਭੁੱਲਿਆ ਪਿਆ। ਕਿੰਨੇ ਖਾਨਾ ਦਿਹਾੜੀ ਦੇ ਬਰਗਰ?
ਨਹੀਂ ਭਾਈ, ਹੁਣ ਨਹੀਂ ਖਾਣਾ।
ਕਿੰਨੇ ਕੁ?
ਇਹ ਬਰਗਰਾਂ ਵਾਲਾ ਭਾਈ ਵੀ ਆਉਂਦਾ ਹੁੰਦਾ ਸੀ, ਪਰ ਮੈਂ ਖਾਣਾ ਨਹੀਂ ਭਾਈ।
ਹਾਂ।
ਭਾਵੇਂ ਜੋਧੇ ਨੂੰ ਪੁੱਛ ਲਓ।
ਹਾਂ।
ਨਹੀਂ ਖਾਣਾ ਭਾਈ।
ਹੁਣ ਕੀ ਖਾਣਾ ਹੁੰਦਾ?
ਭਾਈ ਰੋਟੀ, ਦਹੀਂ ਤੇ ਲੱਸੀ, ਦੁੱਧ।
ਬਸ।
ਚੱਲ ਲਾ ਸੈੱਟ ਹੁਣ ਫੇਰ। ਭੱਜ ਜਾ।
ਪਤਲਾ ਕਰਨਾ ਨਾ।
ਆ ਕੀ ਹੋਇਆ? ਮੈਂ ਖਨੀ ਹੋ ਗਿਆ ਟੇਢਾ। ਚਲੋ, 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 ਸ਼ਾਬਾਸ਼, ਸ਼ਾਬਾਸ਼। ਬਿਜਲੀ ਕੋਈ ਨਾ, ਕੋਈ ਨਾ, ਆ ਜਾ, ਆ ਜਾ, ਕੋਈ ਨਾ, ਡਿੱਗਾ ਜਿਹੜਾ ਕੁੱਪਾ ਰਹਿਣ ਦੋ, ਸ਼ਾਬਾਸ਼, ਛੱਡ ਦੋ। ਕੁੱਪਾ ਨਾ ਚੱਕਿਆ ਕਰੋ, ਨਾ ਚੱਕਿਆ ਕਰੋ। ਜਿਹੜਾ ਡਿੱਗਾ ਹੁੰਦਾ ਵੀ ਪਿਛਲੇ ਵੀ ਤੁਸੀਂ ਫਲੋ ਖਰਾਬ ਕਰਦੇ ਨੇ, ਰਿਦਮ ਖਰਾਬ ਕਰਦੇ ਨੇ ਸਾਰਾ ਪਿਛਲਾ ਵੀ। ਰਹਿਣ ਦੋ, ਰਹਿਣ ਦੋ, ਨਾ ਚੱਕੋ। ਕੁਛ ਨਹੀਂ ਹੁੰਦਾ ਜਿਹੜਾ ਡਿੱਗਾ ਵਾ, ਕੋਈ ਨਾ। ਸ਼ਾਬਾਸ਼ ਲਾਲੀ, ਚਲੋ, ਚਲੋ। ਚਲੋ, ਚਲੋ ਮੇਰੇ ਵੀਰ, ਖਾਈ ਦੋ ਕੰਮ ਨੂੰ। ਸ਼ਾਬਾਸ਼। ਚਲੋ, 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 ਵੈਰੀ ਗੁੱਡ, ਵੈਰੀ ਗੁੱਡ, ਚਲੋ। ਚਲੋ, ਚਲੋ, ਚਲੋ। ਕੋਈ ਨਾ, ਕੋਈ ਨਾ, ਕਰਦੇ ਭਾਜੀ ਉਹਦਾ ਹੱਲ, ਕੋਈ ਨਾ।
ਤੂੰ ਕਹਿ ਸਾਡੀ ਵੀ ਲਵਾਉਂਦਾ ਈ ਆ।
ਚੱਲ, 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 ਚੱਲ।
ਲੱਗਣਾ ਪਈ।
ਆ ਜਾਓ, ਆ ਜਾਓ, ਬੁਗਲੇ ਕਰ ਸਟਾਰਟ। ਚੱਲ, ਚਲੋ, ਚਲੋ, ਮਗਰ ਕੌਣ ਐ? ਉਹ ਸਹਿਜ ਖੜਾ ਕਰਦਾ ਯਾਰ। ਚੱਲ, ਚੱਲ, ਚੱਲ ਸਹਿਜ, ਚੱਲ, ਚੱਲ, ਚੱਲ। ਚਲੋ, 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 ਚੱਲ। ਓਵੇ, ਚੱਲ, ਸ਼ਾਬਾਸ਼। ਚਲੋ, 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 ਵੈਰੀ ਗੁੱਡ, ਸ਼ਾਬਾਸ਼, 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 ਚਲੋ, ਚਲੋ। ਗੁੱਡ ਗੋਇੰਗ, ਗੁੱਡ ਗੋਇੰਗ, ਸ਼ਾਬਾਸ਼, ਸ਼ਾਬਾਸ਼, ਵੈਰੀ ਗੁੱਡ, ਵੈਰੀ ਗੁੱਡ। ਚੱਲ, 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 ਚੱਲ। ਚੱਲ ਸਹਿਜ, ਜਲਦੀ ਹੋ ਇੱਧਰ। ਚਲੋ, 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 ਚੱਲ ਸਹਿਜ, ਚੱਲ, ਚੱਲ, ਸ਼ਾਬਾਸ਼। ਵੈਰੀ ਗੁੱਡ, ਵੈਰੀ ਗੁੱਡ, ਸ਼ਾਬਾਸ਼। ਚਲੋ, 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 ਚਲੋ। ਮੋਟੇ ਖੜ ਗਿਆ, ਕੀ ਗੱਲ ਆ? ਹਲਕਾ ਹੀ ਆ, ਹਲਕਾ ਹੀ ਆ, ਚੱਲ। ਈਜ਼ੀ ਆ, ਈਜ਼ੀ ਆ, ਲਾ ਚੱਲ। ਨਿਆਣਿਆਂ ਵੱਲ ਵੇਖ ਲਿਆ ਕਰ ਵੀ ਨਿਆਣੇ ਲਾਈ ਜਾਂਦੇ ਆ। ਗਰਮੀ ਹੈ ਵੀ ਬਹੁਤ ਆ, ਬੱਚੇ ਤੁਹਾਨੂੰ ਪਤਾ ਵਾ, ਮਿਹਨਤ ਲਾਉਣੀ ਵੀ ਔਖੀ ਆ। ਬਹੁਤ ਜ਼ਿਆਦਾ ਗਰਮੀ ਆ, ਪਰ ਫੇਰ ਵੀ ਬੱਚੇ ਦੇਖ ਸਕਦੇ ਨੇ ਕਿੰਨੀ ਡੈਡੀਕੇਸ਼ਨ ਨਾਲ ਮਿਹਨਤ ਲਾਉਂਦੇ ਆ। ਚਲੋ, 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 ਸ਼ਾਬਾਸ਼। ਮੁੰਡੇ ਕਹਿੰਦੇ ਵਲੌਗ ਨਹੀਂ ਬਣਾਉਂਦਾ ਭਾਜੀ, ਵਲੌਗ ਬਣਾਇਆ ਜਾਵੇ ਅੱਜ।
ਵਲੌਗ ਬਣਾਇਆ ਕਰਿਓ।
ਵਲੌਗ ਦੀ ਸ਼ਿਕਾਇਤ ਆਈ ਆ।
ਹਾਂਜੀ, ਹਾਂਜੀ। ਬਸ 2 ਮਿੰਟ, 1 ਮਿੰਟ। ਬਣਦੀ ਬ੍ਰਹਮੀ, ਕੋਈ ਨਹੀਂ।
ਸ਼ਾਬਾਸ਼, ਸ਼ਾਬਾਸ਼, ਸ਼ਾਬਾਸ਼।
ਓਏ ਬਣਾ ਦੇ ਹੁਣ ਬ੍ਰਹਮੀ ਓਏ। ਓ ਹੈਪੀ।
ਦੁੱਧ ਹੀ ਨਹੀਂ ਆਇਆ, ਦੁੱਧ ਨਹੀਂ ਆਇਆ। ਲਾਲੀ ਦੀ ਸਪੈਸ਼ਲ ਡਿਮਾਂਡ ਤੇ ਅੱਜ ਵਲੌਗ ਬਣਾਇਆ ਜਾ ਰਿਹਾ।
Thank you ਭਾਜੀ, ਬਹੁਤ ਬਹੁਤ।
ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ। ਕੱਲ੍ਹ ਨੂੰ ਸਰੋਪਾ ਵੀ ਲੈ ਕੇ ਆਉਣਾ।
ਤਾਂਹ ਨੂੰ ਲਿਆ ਲੱਤਾਂ ਓਏ।
ਚਲੋ ਚਲੋ ਚਲੋ।
ਹਾਂ, ਏਦਾਂ।
ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼। ਰੌਕ ਵਾਲੀ ਗਾਂ ਨੱਚਦੀ ਤੇਰੀ ਟੀ-ਸ਼ਰਟ ਤੇ।
ਹਾਂ, ਵੈਰੀ ਗੁੱਡ, ਬਹੁਤ ਸੋਹਣਾ, ਵੈਰੀ ਗੁੱਡ। 10 10 ਤਾਂ ਹੈਗੀਆਂ, ਗਾਂਹ ਤੁਰੇ ਚਲੋ, ਚਲੋ।
ਚਲੋ ਓਏ, ਇਕੱਠੇ ਇਕੱਠੇ। ਇੱਕ ਮਿੰਟ ਓਏ, ਸਹਿਜ ਅੱਗੇ ਹੋ, ਨਿਆਣੇ ਪਿੱਛੇ ਆਓ ਜਿਹੜੇ ਅੱਗੇ ਆ। ਚਲੋ ਬੁਗਲੇ ਦੇ ਮਗਰ, ਨਿਆਣੇ ਪਿੱਛੇ ਹੋ। ਤੂੰ ਕਿੱਧਰ ਚੱਲਿਆ? ਚੱਲ ਚੱਲ, ਸੈੱਟ ਲਾ, ਬਾਅਦ ਚ ਦੇਖਦੇ। ਚੱਲ, ਵਿੱਚੋਂ ਨਹੀਂ ਭੱਜਣਾ।
ਸ਼ਾਬਾਸ਼।
ਚੱਲ ਚੱਲ ਮੋਟਿਆ, ਸ਼ਾਬਾਸ਼। ਵੈਰੀ ਗੁੱਡ, ਵੈਰੀ ਗੁੱਡ, ਸ਼ਾਬਾਸ਼ ਸ਼ਾਬਾਸ਼। ਚਲੋ ਚਲੋ, ਕੋਈ ਨਾ, ਛੱਡ ਦੋ ਕੁੱਪਾ, ਛੱਡ ਦੋ ਕੁੱਪਾ। ਕੁੱਪਾ ਨਾ ਚੱਕਣ ਦੀ ਕਰੋ, ਸ਼ਾਬਾਸ਼। ਚਲੋ ਚਲੋ ਚਲੋ, ਸ਼ਾਬਾਸ਼। ਚਲੋ ਚਲੋ ਚਲੋ, ਵੈਰੀ ਗੁੱਡ, ਵੈਰੀ ਗੁੱਡ। ਚੱਲ ਸਹਿਜ, ਹੋ ਜਾ ਸ਼ੁਰੂ, ਨਹੀਂ ਤੇ ਮੈਂ ਸੋਟੀ ਲੈ ਆਉਣੀ ਭਾਜੀ ਕੋਲ। ਖੁੱਲ੍ਹੇ ਖੁੱਲ੍ਹੇ ਹੋ ਜਾਓ, ਖੁੱਲ੍ਹੇ ਖੁੱਲ੍ਹੇ ਹੋ ਜਾਓ, ਨਾਲ ਨਾ ਜੁੜੋ। ਚਲੋ ਚਲੋ, ਸ਼ਾਬਾਸ਼ ਸ਼ਾਬਾਸ਼। ਚਲੋ ਚਲੋ, ਖੁੱਲ੍ਹੇ ਖੁੱਲ੍ਹੇ ਹੋ ਜਾਇਆ ਕਰੋ, ਨਾਲ ਨਾ ਜੁੜਿਆ ਕਰੋ, ਵਿੱਚ ਵੱਜਦੇ ਆ ਇੱਕ ਦੂਜੇ ਦੇ। ਚਲੋ ਚਲੋ ਚਲੋ, ਵੈਰੀ ਗੁੱਡ। ਚਲੋ ਚਲੋ ਚਲੋ, ਸ਼ਾਬਾਸ਼। Good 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 good, very good, ਸ਼ਾਬਾਸ਼। ਚਲੋ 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 ਚਲੋ। ਚੱਲ ਚੱਲ ਲਾਲੀ, ਸ਼ਾਬਾਸ਼। ਵੈਰੀ ਗੁੱਡ, ਵੈਰੀ ਗੁੱਡ, ਸ਼ਾਬਾਸ਼ ਮੁੰਡਿਓ, ਸ਼ਾਬਾਸ਼। ਧੂੜਾਂ ਪੱਟ ਦੋ ਅੱਜ। ਐਵੇਂ ਅੱਖੀਂ। ਚਲੋ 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 ਚਲੋ, ਸ਼ਾਬਾਸ਼। ਚਲੋ ਚਲੋ ਚਲੋ, ਸ਼ਾਬਾਸ਼।
ਪੰਜਾ ਤੇ ਗਾਂਹ ਪਛਾਂਹ।
ਤੂੰ ਕੀ ਕਰਦਾ ਵਾ?
ਸਹਿਜ, ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼, ਚਲੋ।
ਆ ਏਦਾਂ। ਆ ਵੇਖ, ਏਦਾਂ ਬਾਤ ਏਦਾਂ ਅੱਗੇ ਨੂੰ।
ਚਲੋ ਚਲੋ ਚਲੋ, ਸ਼ਾਬਾਸ਼, ਚਲੋ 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 ਚਲੋ, ਆਏ ਆਏ ਹੁਣੀ ਆ। ਕੋਚ ਕਰਾਉਂਦਾ ਹੀ ਹਾਏ ਹਾਏ ਆ। ਚਲੋ ਚਲੋ, ਚੱਲ ਚੱਲ ਬੁਗਲੇ, ਕੀ ਹੋਇਆ? ਤੂੰ ਖੜ ਕੇ ਨਾਲ ਦਿਆ।
ਉਹ ਆ ਭਾਈ ਭੱਜੀ ਜਾਂਦਾ, ਵੇਖ ਲਓ ਭਾਈ।
ਤੂੰ ਭੱਜ ਨਾ ਫੇਰ, ਉਹਨੇ ਤਾਂ ਭੱਜਣਾ ਹੀ ਆ।
ਹੱਥ ਪਿੱਛੇ ਲਾ ਕੇ। ਨਾਲ ਰਲ ਉਹਦੇ।
ਕਹਿੰਦਾ ਉਹ ਅੱਗੇ ਭੱਜ ਗਿਆ, ਮੈਂ ਕਿਹਾ ਨਾ ਰਲ ਉਹਦੇ। ਚਲੋ ਚਲੋ ਚਲੋ, ਸ਼ਾਬਾਸ਼।
ਸਹਿਜ ਚੱਲ ਚੱਲ ਚੱਲ, ਸ਼ਾਬਾਸ਼ ਸ਼ਾਬਾਸ਼, ਚੱਲ ਚੱਲ। ਕਹਿੰਦਾ ਹੋਣਾ ਬ੍ਰਹਮੀ ਪੀਣੀ ਕਿਹੜਾ ਸੌਖੀ ਆ ਨਾ ਸਹਿਜ, ਮਿਹਨਤ ਕਰਕੇ ਪੀਣੀ ਪੈਂਦੀ ਕਿ ਨਹੀਂ?
ਮਗਰ ਵੀ ਥੱਲੇ ਹੱਥ ਲਾਉਣਾ ਹੱਦਾ।
ਚਲੋ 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 ਚਲੋ, ਦੇਖਦੇ ਕਿਹੜਾ ਤੇਜ਼ ਜਾਂਦਾ ਹੁਣ।
ਨਾਲ ਰਲ। ਚੱਲ ਸ਼ੁਰੂ ਕਰ, ਚੱਲ ਚੱਲ, ਚਲੋ ਚਲੋ।
ਸ਼ਾਬਾਸ਼ ਸ਼ਾਬਾਸ਼, ਚਲੋ ਚਲੋ ਚਲੋ, ਚੋਬਰੋ ਚਲੋ।
ਚੱਲ ਚੱਲ, ਹੱਥ ਲਾ ਕੇ, ਸ਼ਾਬਾਸ਼, ਖਿੱਚ ਕੇ ਕੁੱਪੇ ਦੇ ਮਗਰ ਆਇਆ ਕਰ। ਚੱਲ ਚੱਲ, ਉੱਠ।
ਉੱਠ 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 ਉੱਠ, ਚੱਲ ਚੱਲ, ਆ ਗਈ ਸੋਟੀ ਮਗਰ।
ਚੱਲ ਚੱਲ, ਮੈਂ ਦੱਸਾਂ, ਚੱਲ ਨਾਲ। ਕੁੱਪੇ ਦੇ ਮਗਰ ਆ।
ਚੱਲ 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 ਚੱਲ।
ਪਿੰਦੇ ਉਹ ਲਾਇਆ ਨਹੀਂ ਤੂੰ? ਚੱਲ ਚੱਲ, ਨਾਲ ਨਾਲ ਲਾ ਕੇ
ਚੱਲ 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 ਚੱਲ, ਲਾਉਣ ਹੀ ਆਇਆ ਪੱਟ ਮੈਂ ਤੁਹਾਡੇ। ਚੱਲ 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 ਫਿਰ ਚੱਲ ਚੱਲ, ਸ਼ਾਂਤੀ ਬਾਕੀ ਦੇ ਚੱਲ, ਹੱਥ ਰੱਖੀ ਜਾਂਦਾ ਤੇਰੇ ਵੱਜਣੀ ਨਹੀਂ।
ਚਲੋ ਚਲੋ, ਸ਼ਾਬਾਸ਼, ਚਲੋ ਚਲੋ ਗੱਭਰੂ, ਸ਼ਾਬਾਸ਼ ਸ਼ਾਬਾਸ਼।
ਉਹ ਤੁਸੀਂ ਫੇਰ ਨਾਲ।
ਚਲੋ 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 ਚਲੋ।
ਹਜੇ ਸੈੱਟ ਹੀ ਇੱਕ ਲੱਗਾ। ਚੱਲ ਬਿਜਲੇ, ਚੱਲ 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 ਚੱਲ।
ਉਹ ਬਰਫ਼ ਸਿੱਟ ਦੇ ਵਿੱਚ ਖੋਲ ਕੇ ਢੱਕਣ। ਉਹ ਵੀ ਅੱਜ ਦੀ ਹੋ ਗਈ ਆ ਮਿਹਨਤ ਸਮਾਪਤ ਤੇ ਹੁਣ ਬੱਚਿਆਂ ਦੀ ਡਾਈਟ ਬਣਨ ਲੱਗੀ ਆ। ਸਹੀ ਹੈ ਜੀ। ਸਹਿਜ ਹੁਣਾਂ ਦੀ ਖੁਰਾਕ ਬਣਨ ਲੱਗੀ ਆ, ਬੱਚਿਆਂ ਦੀ ਨਹੀਂ, ਸਹਿਜ ਹੁਣਾਂ ਦੀ। ਸਹਿਜ ਹੁਣਾਂ ਦਾ ਨਾਸ਼ਤਾ ਪਾਣੀ ਲੱਗਾ ਹੁਣ ਤਿਆਰ। ਗਰਮੀ ਹੈ ਹੀ ਬੜੀ ਉਸਤਾਦ, ਨਿਆਣੇ ਵੀ ਕੀ ਕਰਨ।
ਸਹੀ ਆ, ਇੰਨਾ ਹੀ ਬਹੁਤ ਆ ਜਾਂਦੇ ਗਰਮੀ।
ਇੰਨਾ ਸਹੀ ਗੱਲ ਆ, ਜਿੰਨੀ ਕੁ ਲੱਗੀ ਜਾਂਦੀ ਮਿਹਨਤ ਸ਼ੁਕਰ ਕਰ। ਲੈ ਵੀ ਜੱਟਾ, ਇੱਕ ਵਾਰੀ ਹੋ ਗਿਆ ਹੁਣ ਕੰਮ ਰੈਡੀ। ਤੇ ਚੱਕ ਵੀ। ਹੁਣ ਕਰ ਦੇਣਾ ਆਪਾਂ ਡਿਸਟਰੀਬਿਊਟ।